ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਪੂਰੀ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਆਪਣਾ ਦਾਣਾ ਪਾਣੀ। ਆਪਣਾ ਦਾਣਾ ਪਾਣੀ ਜਿਹੜਾ ਇੱਕ ਰੈਸਟੋਰੈਂਟ ਆ, ਬਹੁਤ ਵਧੀਆ ਰੈਸਟੋਰੈਂਟ ਆ। ਇਹ ਪਾਤੜਾਂ ਰੋਡ ਦੇ ਉੱਤੇ ਆ, ਜਿੱਥੇ ਨਵਾਂ ਕੋਰਟ ਆਪਣੀ ਕਚਹਿਰੀਆਂ ਬਣੀਆਂ ਨੇ, ਉਹਦੇ ਨਾਲ ਹੀ ਆ ਇਹ। ਜਦੋਂ ਆਪਾਂ ਪਾਤੜਾਂ ਤੋਂ ਆਉਂਦੇ ਆ, ਖੱਬੇ ਹੱਥ ਹੈ, ਜਦੋਂ ਜਾਂਦੇ ਹਾਂ ਸੱਜੇ ਹੱਥ ਦੀਂਦਾ। ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੈ ਪੈਟਰੋਲ ਪੰਪ ਇੱਕ ਇਹਦੇ ਸਾਹਮਣੇ ਬਿਲਕੁਲ। ਤੇ ਇਹ ਜਿਹੜਾ ਆਪਣਾ ਦਾਣਾ ਪਾਣੀ, ਇੱਥੇ ਅੱਜ ਇੱਕ ਬਹੁਤ ਵੱਡਾ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਇਹ ਕਹਿਣ ਦਾ ਭਾਵ ਪਹਿਲਾਂ ਅਸੀਂ ਗੱਲ ਕਰ ਲਈਏ ਵੀ ਜਿਹੜਾ ਇਹ ਰੈਸਟੋਰੈਂਟ ਆ ਬਹੁਤ ਵਧੀਆ, ਇੱਥੇ ਹਰ ਤਰ੍ਹਾਂ ਦੀ ਸਹੂਲਤ ਇੱਥੇ ਪਾਈ ਜਾਂਦੀ ਆ। ਜਿੱਦਾਂ ਮਰਜ਼ੀ ਤੁਸੀਂ ਪ੍ਰਬੰਧ ਕਰਵਾਉਣਾ ਚਾਹੁੰਦੇ ਹੋ, ਜਾ ਕੇ ਮਿਲ ਕੇ। ਜਿਹੜਾ ਮੈਂ ਆਹ ਇੱਕ ਕਾਰਡ ਆ ਕਾਰਡ ਤੁਸੀਂ ਦੇਖ ਰਹੇ ਹੋ, ਇਹ ਕਾਰਡ ਇਹਨਾਂ ਦਾ, ਇਹਦਾ ਮੋਬਾਈਲ ਨੰਬਰ ਆ, ਤੁਸੀਂ ਇੱਥੇ ਬੁੱਕ ਕਰਾ ਸਕਦੇ ਹੋ ਵਿਆਹ ਸ਼ਾਦੀਆਂ ਲਈ ਜਾਂ ਹੋਰ ਕਿਸੇ ਵੀ ਪ੍ਰੋਗਰਾਮ ਲਈ। ਕਿਸੇ ਵੀ ਤਰ੍ਹਾਂ ਦਾ ਸੈਮੀਨਾਰ ਕਰਾਉਣਾ ਵਿੱਚ ਚਾਹੇ ਤੁਸੀਂ ਇੱਥੇ ਕਰਾ ਸਕਦੇ ਹੋ। ਬਹੁਤ ਵੱਡਾ ਇੱਥੇ ਪ੍ਰਬੰਧ ਕੀਤਾ ਗਿਆ, ਹਰ ਤਰ੍ਹਾਂ ਦੀ ਤੁਹਾਨੂੰ ਇੱਥੇ ਸਹੂਲਤ ਮਿਲੇਗੀ। ਸੋ ਹੁਣ ਗੱਲ ਕਰਦੇ ਹਾਂ ਆਪਾਂ ਇੱਥੇ।